ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਭੂਆ ਬੜੇ ਦਿਨਾਂ ਬਾਅਦ ਮਿਲੀ ਸਾਨੂੰ, ਹਨਾ ਭੂਆ?
ਹਾਂ, ਬੜੇ ਦਿਨਾਂ ਬਾਅਦ। ਭੂਆ ਰਹਿੰਦੀ ਇੱਥੇ, ਭੂਆ ਗਈ ਕਿੱਥੇ?
ਨਹੀਂ, ਤੂੰ ਤੇ ਇੱਥੇ ਹੀ, ਆਪਾਂ ਨਹੀਂ ਨਾ ਇੱਥੇ।
ਭੂਆ ਚਲ ਗਈ ਕੈਨੇਡਾ।
ਅੱਛਾ ਅੱਛਾ, ਭੂਆ ਗਈ ਕੈਨੇਡਾ।
ਹੈਂ?
ਭੂਆ ਗਈ ਕੈਨੇਡਾ।
ਹਾਂ।
ਭੂਆ ਹੀ ਕੈਨੇਡਾ ਚਲ ਗਈ, ਅਮਰੀਕਾ ਗਈ ਸੀ, ਅਮਰੀਕਾ ਗਈ।
ਅੱਛਾ, ਅਮਰੀਕਾ ਗਈ। ਹਾਂ, ਗਈ ਕਿ।
ਭੂਆ ਨੂੰ ਮਿਸ ਕੀਤਾ ਸੀ?
ਹਾਂ, ਬਹੁਤ।
ਜੀ ਲੱਗ ਗਿਆ ਸੀ ਕਿ ਨਹੀਂ?
ਨਾ, ਤੁਹਾਡੇ ਤੋਂ ਬਗੈਰ ਨਹੀਂ ਲੱਗਦਾ।
ਲੱਗ ਗਿਆ ਸੀ ਕਹਿੰਦੇ।
ਨਹੀਂ ਨਹੀਂ, ਤੁਹਾਨੂੰ ਬਹੁਤ ਯਾਦ ਕਰਦੀ ਸੀ।
ਹੂੰ। ਕਿੰਨਾ ਕੁ?
ਬੜਾ ਕੇ ਬਹੁਤ ਬਹੁਤ।
ਸਾਨੂੰ ਯਾਦ ਕਰਦੇ ਕਿ ਸ਼ੁਭ ਨੂੰ ਯਾਦ ਕਰਦੇ?
ਸ਼ੁਭ ਨੂੰ ਜ਼ਿਆਦਾ ਤੇ ਤੁਹਾਨੂੰ ਥੋੜਾ।
ਹੂੰ।
ਹਮ।
ਹਾਂ।
ਸ਼ੁਭ ਕਰਕੇ ਹੀ ਸਾਰੇ ਯਾਦ ਕਰਦੇ, ਸਾਨੂੰ ਕੌਣ ਕਰਦਾ?
ਹਾਂ।
ਆਹੋ, ਸ਼ੁਭ ਤੇ ਹੀਰਾ ਵਾ ਸਾਡਾ।
ਆਹੋ।
ਹਾਂ, ਸ਼ੁਭ ਪੁੱਤ, ਤੈਨੂੰ ਯਾਦ ਕਰੀਦਾ ਸੀ। ਮੰਮਾ ਨੂੰ ਕੌਣ ਕਰਦਾ ਵਾ? ਨਾ ਪਾਪਾ ਨੂੰ। ਇਹ ਸਾਡਾ ਸ਼ੁਭ ਕਦੋਂ ਦਾ ਗਿਆ ਵਾਂਢੇ, ਅਜੇ ਆਇਆ ਹੀ ਨਹੀਂ ਗਾ।
ਨਹੀਂ,
ਸ਼ੁਭ ਨੇ ਜਾ ਕੇ ਜੀ ਲਾ ਲਿਆ।
ਆ ਸ਼ੁਭ ਨੇ ਲਾ ਕੇ ਪੇਕੇ ਜੀ ਲਾ ਲਿਆ।
ਉਹ ਸ਼ੁਭ ਕਰਕੇ ਅਸੀਂ ਇੰਨੇ ਵਾਂਡੇ ਵੇਖ ਲਏ, ਸਾਨੂੰ ਕੌਣ ਸੱਦਦਾ ਹੀ ਨਹੀਂ ਤੇ। ਅਸੀਂ
ਅੱਗੇ ਕਿੱਥੇ ਜਾਂਦੇ ਸੀ? ਕਦੀ ਕਿਸੇ ਨੇ ਆਖਿਆ ਸੀ?
ਫੋਨ ਤੇ ਫੋਨ ਆਉਂਦਾ, ਸਾਡੇ ਕੋ ਆ ਜਾਓ, ਸਾਡੇ ਕੋ ਆ ਜਾਓ।
ਹੂੰ।
ਸ਼ੁਭ ਕਰਕੇ ਆਉਂਦਾ ਸੀ, ਸ਼ੁਭ ਕਰਕੇ ਆਉਂਦਾ ਸੀ।
ਸ਼ੁਭ ਕਰਕੇ ਹੀ ਫੋਨ ਆਉਂਦਾ ਸੀ ਸਾਨੂੰ। ਸ਼ੁਭ ਕਰਕੇ ਹੀ ਸਾਰੇ ਸਾਨੂੰ ਇਨਵਾਈਟ ਕਰਦੇ ਇਨਵਾਈਟ ਕਰਦੇ ਸੀ।
ਹਾਂ ਹਾਂ, ਅਸੀਂ ਨਹੀਂ ਜਾਣ ਦੇਣਾ, ਅਸੀਂ ਨਹੀਂ ਜਾਣ ਦੇਣਾ।
ਹਾਂ।
ਐ
ਸ਼ੁਭ, ਏਦਾਂ ਹੀ ਨਾ ਗੱਲ।
ਉਹਦਾ ਤੇ ਸਾਡੀ ਕੋਈ ਇੱਜ਼ਤ ਹੀ ਨਹੀਂ।
ਇੱਕ ਦਿਨ ਜਾਈ ਆਹੋ, ਇੱਕ ਦਿਨ ਜਾਈਦਾ ਸੀ, ਦੋ ਤਿੰਨ ਦਿਨ ਦਾ ਹੋਣ ਹੀ ਨਹੀਂ ਦਿੰਦੇ ਜਿੱਥੇ ਵੀ ਜਾਈਦਾ ਸੀ।
ਹਮ ਇੱਜ਼ਤ ਤੁਹਾਡੀ ਇੱਜ਼ਤ ਕਾਹਦੀ?
ਆਹੋ,
ਹੁਣ ਤੁਹਾਡੇ ਤੋਂ ਬਗੈਰ, ਸ਼ੁਭ ਤੋਂ ਬਗੈਰ ਕਿ ਤੁਹਾਡੀ ਇੱਜ਼ਤ ਕਾਹਦੀ ਆ?
ਸਹੀ ਗੱਲ ਵਾ।
ਉਹ ਵੇਂਦਾ ਹੀ ਨਾ।
ਆਹੋ।
ਸ਼ੁਭ ਕਰਕੇ ਸਾਰੇ ਸਾਨੂੰ ਸੱਦਦੇ ਸੀ।
ਹਮ।
ਨਹੀਂ, ਓਦਾਂ ਵੀ ਸੱਦਦੇ ਸੀ, ਏਡੀ ਗੱਲ ਨਹੀਂ ਤੇ ਐਵੇਂ ਕਹੀ ਜਾਂਦੇ ਆ।
ਚੱਲ ਸੋ ਨਹੀਂ ਨਹੀਂ, ਉੱਦਾਂ ਵੀ ਕਰਦੇ ਸੀ ਬੜਾ, ਪਰ ਸਾਡੇ ਕੋਲ ਜਾਇਆ ਨਹੀਂ ਜਾਂਦਾ ਇੱਥੇ ਆਉਣ ਕਰਕੇ ਨਾ ਵੀਡੀਓ 'ਚ।
ਆਹੋ।
ਉਦੋਂ ਦਾ ਸਾਡੇ ਕੋਲ ਨਿਕਲਿਆ ਹੀ ਨਹੀਂ ਗਿਆ। ਫਿਰ ਬੜੇ ਚਿਰ ਬਾਅਦ ਅਸੀਂ ਨਿਕਲੇ ਤੇ ਫਿਰ ਅਸੀਂ ਸੋਚਿਆ ਵੀ ਯਾਰ ਕੱਲ੍ਹ ਲੰਮਾ ਹੀ ਵਾਂਡਾ ਵੇਖਣਾ।
ਚਿਰ ਹੀ ਬੜਾ ਹੋ ਗਿਆ ਏ।
ਆ ਹਾਂ, ਠੀਕ ਆ ਕਿ ਚਲੋ ਗਏ ਤੇ ਸਾਰੇ ਭੈਣ ਭਰਾਵਾਂ ਨੂੰ ਮਿਲ ਆਏ।
ਕਿਉਂ ਭੂਆ?
ਹੋਰ
ਆਹੋ,
ਹਮ।
ਕੋਈ ਵੀ ਨਾ ਗੁੱਸਾ ਕਰੇ ਵੀ ਸਾਡੇ ਕੋ ਨਹੀਂ ਆਏ।
ਕੋਈ ਨਾਰਾਜ਼ ਨਾ ਰਵੇ।
ਬਿਲਕੁਲ।
ਹਮ ਹਮ ਅਰੇ ਸ਼ੁਭ, ਸ਼ੁਭ, ਕੋਈ ਨਾਰਾਜ਼ ਨਹੀਂ ਆਪਾਂ ਕੀਤਾ।
ਹੂੰ, ਸ਼ੁਭ ਵੇ ਵੇਂਦਾ।
ਸਾਰਿਆਂ ਕੋ ਹੋ ਆਏ।
ਸ਼ੁਭ, ਸੱਚੀ ਗੱਲ ਵਾ?
ਹਾਂ।
ਸੱਚੀ ਗੱਲ ਆ?
ਸ਼ੁਭ ਵੇਲਾ ਬਾਹਾਂ ਮਾਰਦਾ ਆਂਦਾ।
ਕਿੱਥੇ ਕਿੱਥੇ ਗਿਆ ਸੀ ਤੂੰ? ਬੜੇ ਵਾਂਡੇ ਵੇਂਦਾ, ਬੜੇ ਵਾਂਡੇ ਵੇਖਦੀ ਤੂੰ। ਹੈਂ ਗੰਦਿਆ ਜਿਹਾ ਤੂੰ, ਜਿਹੜੇ ਦੰਦ ਕੱਢਦਾ ਤੂੰ, ਜਿਹੜੇ ਦੰਦ ਕੱਢਦਾ, ਦੰਦ ਜੇ ਆਏ ਤੇ ਹੈ ਨਹੀਂ
ਆ ਟੰਗੜੀਆਂ ਖਲੋਂਦੀਆਂ ਨੀ।
ਨਾ ਉੱਤੇ ਤੇ ਰਹਿਣ ਨਹੀਂ ਦੇਣਾ ਤੂੰ।
ਲੱਤਾਂ ਮਾਰ ਮਾਰ ਕੇ ਤੰਗੜੀਆਂ ਲਾ ਲੈਂਦਾ।
ਇਹ ਟੰਗੜੀ ਖਲੋਂਦੀ ਨੀ ਗੀ।
ਲੱਤਾਂ ਮਾਰ ਮਾਰ ਲਾ ਲੈਂਦਾ।
ਹਮ,
ਤੇ ਮਾਂ ਇਹਦੀ ਮੇਰੇ ਦੁਆਲੇ ਹੁੰਦੀ ਰਹਿੰਦੀ ਵੀ ਤੂੰ ਤੇ ਕੱਪੜਾ ਨਹੀਂ ਦਿੰਦਾ, ਤੇ ਮੈਂ ਦੱਸ ਕੀ ਕਰਾਂ, ਕਿੰਨੀ ਕਰੀ ਦਵਾਂ।
ਆਹੋ ਆਹ
ਮੈਂ ਅਸੀਂ ਤਾਂ ਲੱਤਾਂ ਠਰ ਜਾਂਦੀਆਂ, ਪੈਰ ਠਰ ਜਾਂਦੇ ਇਹਦੇ।
ਆਹੋ, ਪੈਰ ਠਰ ਜਾਂਦੇ ਆ।
ਮੈਂ ਤਾਂ ਪਜਾਮੀ ਪਾ ਹਟਦੀ ਹੁੰਦੀ ਆ।
ਚੰਗਾ ਆ ਪਜਾਮੀ।
ਹੂੰ।
ਮੈਂ ਤੇ ਹਾਰ ਕੇ ਫਿਰ ਰਹਿਣ ਹੀ ਦਿੰਦਾ ਹੁੰਦਾ ਵੀ ਲੱਥੀ ਰਹਿਣ ਦੇ।
ਨਾ।
ਨਹੀਂ ਆ, ਮੈਂ ਸਵੇਰੇ ਨਵਾ ਕੇ ਪਾਤਾ ਸੀ ਨਾ, ਹੁਣ ਮੈਂ ਸ਼ਾਮਾਂ ਨੂੰ ਪੂਰੀਆਂ ਬਾਹਾਂ ਵਾਲੇ ਪਾ ਦੇਣੇ।
ਅੱਛਾ। ਹਮ।
ਮੈਂ ਕਿਹਾ ਕਿਸੇ ਟਾਈਮ ਤੇ ਵੀ ਨਿਆਣਾ ਬਾਹਰ ਬਾਹਾਂ ਬੂਹਾਂ ਵੀ ਕੱਢ ਲੈਂਦਾ।
ਨੰਗੀਆਂ ਰਹਿ ਜਾਂਦੀਆਂ, ਰਾਤ ਨੂੰ ਤੇ ਜ਼ਰੂਰ ਪਾਉਣੇ ਚਾਹੀਦੇ ਨਿਆਣੇ।
ਨਹੀਂ, ਮੈਂ ਪੂਰੀਆਂ ਬਾਹਾਂ ਵਾਲੇ ਪਜਾਮੀ ਵੀ ਤੇ ਆ ਪਾ ਦੇਣੀ ਕਮੀਜ਼।
ਹਮ। ਨੈਟ ਸੂਟ, ਨੈਟ ਸੂਟ ਪਾਉਣਾ ਚਾਹੀਦਾ।
ਨੈਟ ਸ਼ੂਟ
ਹਾਂ, ਨੈਟ ਸੂਟ ਪਾਉਣਾ ਰਾਤ ਨੂੰ।
ਵੇਖਿਆ, ਹੱਸਦਾ ਹੀ ਹੱਸਦਾ। ਨੈਟ ਸ਼ੂਟ ਪਾਉਣਾ ਤੂੰ?
ਨਾਈਟ ਸ਼ੂਟ ਪਾਉਂਦਾ ਈ।
ਤੂੰ ਨਾਈਟ ਸ਼ੂਟ ਪਾਉਣਾ ਜੀ? ਨਾਈਟ ਸ਼ੂਟ ਪਾਉਣਾ? ਗੰਦਿਆ ਰੰਗ ਕਾਲਾ ਆਉਣ ਡਿਆ ਵਿੱਚ।
ਕਾਲਾ ਕਹਿੰਦਾ।
ਕਾਲਾ ਹੋਇਆ ਹੋਇਆ ਵੀ ਰੰਗ ਹੈ ਨਾ।
ਨਹੀਂ, ਕਾਲਾ ਤੇ ਨਹੀਂ।
ਥੋੜਾ ਜਿਹਾ ਨਹੀਂ, ਥੋੜਾ ਜਿਹਾ ਉਦਾਂ ਅੰਦਰ ਕਰਕੇ ਲੱਗਦਾ ਵਾ, ਨਾਲੇ ਭੂਆ ਦਾ ਪਰਛਾਵਾਂ ਪੈਣ ਡਿਆ ਉੱਤੇ।
ਅੰਦਰ ਕਰਕੇ ਤੈਨੂੰ ਲੱਗਦਾ ਰੰਗ ਕਾਲਾ। ਆਹੋ, ਮੇਰਾ ਪਰਛਾਵਾਂ।
ਹਾਂ।
ਹੂੰ, ਆ ਗਿਆ ਹੁਣ ਫਰਕ ਪਿਆ,
ਲੈ ਮੈਂ ਪਰੇ ਹੋ ਜਾਂਦੀ। ਮੈਂ ਪਰੇ ਹੋ ਜਾਂਦੀ ਲੈ।
ਭੂਆ ਕਹਿੰਦੀ ਮੈਂ ਪਰੇ ਹੋਈ।
ਹੁਣ ਥੋੜਾ ਜਿਹਾ ਫਰਕ ਪੈ ਗਿਆ।
ਹਾਂ।
ਭੂਆ ਐਵੇਂ ਝੂਠ ਤਾਂ ਨਹੀਂ ਬੋਲੀ ਜਾਂਦੀ, ਸੱਚੀ ਦੱਸ ਵੀ ਅਸੀਂ ਸਾਨੂੰ ਮਿਸ ਕੀਤਾ ਸੀਗਾ ਐਵੇਂ?
ਕੀ? ਬਹੁਤ ਤੈਨੂੰ ਮੈਂ ਆਖਣ ਡਈ ਆ ਵੀ ਬਹੁਤ ਕੀਤਾ, ਸਾਡਾ ਜੀ ਨਹੀਂ ਲੱਗਦਾ।
ਹੂੰ, ਤੇ ਤੂੰ ਫੋਨ
ਹਾਂ, ਇੱਕ ਸੁੱਭ ਤੋਂ ਬਗੈਰ।
ਤੇ ਫੋਨ ਤੇ ਇੱਕ ਵਾਰੀ ਵੀ ਨਹੀਂ ਕੀਤਾ ਯਾਦ।
ਫੋਨ ਇੱਕ ਵਾਰੀ ਵੀ ਨਹੀਂ ਕੀਤਾ।
ਫੋਨ ਮੈਨੂੰ ਲਾਉਣਾ ਨਹੀਂ ਆਉਂਦਾ ਤੇ ਜਾਂ ਕੀ ਕਰਦੀ ਸਭ ਪੁੱਛਦੀ ਰਹਿਣਾ ਇੱਥੇ ਆਣ ਕੇ, ਅਜੇ ਉਹਨਾਂ ਕਦੋਂ ਆਉਣਾ, ਕਦੋਂ ਆਉਣਾ।
ਤੇ ਤੀ ਇਹਨਾਂ ਕੋ ਨੰਬਰ ਲੈ ਲੈਣਾ ਸੀਗਾ ਦੀਦੀ ਇਹਨਾਂ ਦਾ।
ਸਾਰਿਆਂ ਨੂੰ ਪੁੱਛਦੀ ਰਹਿਣਾ ਕਦੋਂ ਆਉਣਾ, ਕਦੋਂ। ਇਹ ਮੈਨੂੰ ਦੱਸ ਦਿੰਦੇ ਹੁੰਦੇ, ਸਮਰੀਤ ਦੱਸ ਦਿੰਦੀ।
ਹਾਂ, ਸਮਰੀਤ ਰੋਜ਼ ਹੀ ਕਰਦੀ ਹੁੰਦੀ।
ਸਮਰੀਤ ਮੈਂ ਲਾ ਹਾਂ, ਸਮਰੀਤ ਮੈਂ ਆਂਦੀ ਹੁੰਦੀ, ਬੀਬੀ ਮੈਂ ਫੋਨ ਲਾਇਆ ਵਾ।
ਹੂੰ, ਸਮਰੀਤ ਕਰ ਦਿੰਦੀ ਰੋਜ਼।
ਉਹਨਾਂ ਨੇ ਇੰਨਿਆਂ ਦਿਨਾਂ ਨੂੰ ਆਉਣਾ, ਉਹਨਾਂ ਨੇ ਇੰਨਿਆਂ ਦਿਨਾਂ ਨੂੰ ਆਉਣਾ। ਮੈਂ
ਸਮਰੀਤ ਕਿਤੇ ਹੀ ਇੱਕ ਦੋ ਦਿਨ ਲੰਘ ਜਾਂਦਾ ਸੀ, ਨਹੀਂ ਤੇ ਕਰਦੀ ਰਹਿੰਦੀ ਸੀ ਉਹ।
ਮੈਂ ਰਾਜੀ ਬਾਈ ਦਾ ਪਤਾ ਰੋਜ਼ ਹੀ ਲੈ ਕੇ ਜਾਂਦੀ ਰਹੀ, ਕਾਕੇ ਦਾ ਕੀ ਹਾਲ ਆ।
ਉਹਨੇ ਫੋਨ ਕਰਨਾ, ਚਾਚੂ ਕਿੱਦਣ ਆਉਣਾ? ਅਸੀਂ ਕਹਿਣਾ ਪਰਸੋਂ ਆਉਣਾ। ਚੱਲ ਪਰਸੋਂ ਆ ਜਾਇਓ ਪੱਕਾ, ਏਦਾਂ ਕਰਦੀ।
ਇਸ ਤਰ੍ਹਾਂ ਹੀ ਆ ਤੇ।
ਉਹ ਲੜ ਪੈਂਦੀ ਰਹੀ ਫੋਨ ਕਰਕੇ, ਆਂਦੀ ਰੋਜ਼ ਤੁਸੀਂ ਲਾਰਾ ਲਾ
ਆ ਦੱਸ।
ਇੱਕ ਦਿਨ ਕਹਿੰਦੇ ਕਹਿੰਦੇ ਅਸੀਂ ਨੀ, ਕਹਿੰਦੀ ਕਿੱਦਣ ਆਉਣਾ?
ਦਿੰਦੇ।
ਇਹ ਕਹਿੰਦੇ ਅਸੀਂ ਨੀ ਆਉਣਾ, ਤੇ ਫੋਨ ਕੱਟ ਦਿੱਤਾ। ਫੇਰ ਦੋਹਰੇ ਲਾਇਆ, ਅਸੀਂ ਨਹੀਂ ਆ ਜਾਣਾ।
ਬੜਾ ਲੜਦੀ ਰਹੀ ਫੋਨ ਕਰਕੇ।
ਉਹ ਫਿਰ ਤੁਸੀਂ ਰਹੇ ਜੇ, ਉਹ ਨਿੱਕਾ ਜਿਹੜਾ ਉਹ ਬੜਾ ਯਾਦ ਕਰਦਾ ਸੀ, ਕਾਕਾ ਮਿਆ, ਕਾਕਾ ਮਿਆ।
ਆਹੋ, ਫੁੱਬ
ਗੁਰਵਰ, ਹਾਂ।
ਗੁਰਵਰ ਕੇ ਚਾਚਾ,
ਆਂਦਾ ਮੇਰਾ ਫੁੱਬ, ਮਿਆ ਫੁੱਬ,
ਆਹੋ।
ਮਿਆ ਚਾਚਾ, ਮੇਰੀ ਚਾਚੀ।
ਮੇਰਾ ਫੁੱਬ ਆਂਦਾ, ਮਿਆ ਫੁੱਬ।
ਆ ਮੇਰਾ ਫੁੱਬ।
ਕੱਲ ਜੀਵਨ ਨਾਲ ਲੜਨ ਡਿਆ ਸੀਗਾ।
ਹਾਂ।
ਉਹ ਸ਼ੈਲੀ ਲੈ ਗਈ ਨਾ ਘਰ ਨੂੰ, ਤੇ ਉਹਨੇ ਦੱਸਤਾ ਜੀਵਨ ਨੇ ਵੀ ਆਪਣੇ ਘਰ ਖੜਿਆ, ਤੇ ਰੋਣ ਡਿਆ ਪਿਆ।
ਹਾਂ, ਕਾਕੇ ਨੂੰ।
ਆਹੋ, ਰੋਣ ਡਿਆ ਪਿਆ ਫਿਰ, ਮੇਰਾ ਕਾਕਾ ਕੋ ਖੜਿਆ।
ਅੱਛਾ। ਹਾਂ, ਕਾ ਮਿਆ ਕਾਕਾ ਵਾ।
ਆਹੋ, ਇੱਥੇ ਆਣ ਕੇ ਕਹਿਣ ਡਿਆ ਸ਼ਾਮੀ, ਤਾਂ ਹੀ ਪੁੱਛਣ ਡਿਆ ਸੀਗਾ ਫੁੱਬ ਕਿੱਥੇ ਗਿਆ ਆਂਦਾ।
ਆਹੋ, ਹੁੰਦਾ ਇਹ ਫੇਰਾ ਮਾਰ ਕੇ ਚੱਲ ਜਾਂਦਾ ਵੀ ਇੱਥੇ ਹੀ ਆ, ਆ ਕੀ ਹੁੰਦਾ।
ਤੇ ਫੁੱਬ ਹੋ ਗਿਆ ਬੜਾ ਗੰਦਾ ਬੰਦਾ, ਘੁੰਮੀਆਂ ਘੁੰਮੀਆਂ ਕਰਦਾ ਹੁਣੇ, ਘੁੰਮੀਆਂ ਕਰਨ ਡਿਆ ਪਿਆ ਹੁਣੇ।
ਘੁੰਮੀਆਂ ਕਰਨੀਆਂ ਹੀ ਆ। ਪਰ ਘੁੰਮੀਆਂ ਕਰਨੀਆਂ ਜੇ ਦੌੜ ਜਿਆ ਕਰਨਾ ਵਾ, ਦੌੜ ਗਿਆ ਸ਼ੁਭ, ਦੌੜ ਗਿਆ, ਦੌੜ ਗਿਆ, ਦੌੜ ਗਿਆ, ਦੌੜ ਗਿਆ।
ਆਹੋ, ਮੁੜ ਕੇ ਇਹਦੀ ਰਾਖੀ ਰੱਖਣੀ ਪਿਆ ਕਰਨੀ।
ਆਹੋ।
ਗਰਮੀ ਬੜੀ ਹੈ ਨਾ, ਇਹਦੇ ਆਪ ਘੱਟ ਕੱਢੀਦਾ ਬਾਹਰ।
ਅਜੇ ਗਰਮੀ ਬੜੀ, ਅਸੀਂ ਆਪ ਹੀ ਨੀ ਗੇ ਖੜਦੇ।
ਮੈਂ ਇੱਕ ਵੀਡੀਓ ਵੇਖਣ ਡਿਆ ਸੀ, ਕਹਿੰਦੇ
ਕੱਢੀ ਦਾ ਨਹੀਂ ਬਾਹਰ।
ਨਹੀਂ, ਆਪ ਤਾਈਓ ਨਹੀਂ ਅਸੀਂ ਖੜਦੇ ਕਿ ਵੀ ਗਰਮੀ ਬਹੁਤ ਆ।
ਇੱਕ ਵੀਡੀਓ ਵੇਖਣ ਡਿਆ ਸੀ ਮੈਂ, ਉਹ ਚ ਦੱਸਣ ਡਿਆ ਸੀ, ਕਹਿੰਦਾ ਪੰਜ ਸਾਲ ਤੱਕ ਉਹੋ ਹੀ ਸੱਚ ਡਾਕਟਰ ਜੀ ਦੀ ਮੈਂ ਵੀਡੀਓ ਨਹੀਂ ਵੇਖਣ ਡਿਆ, ਜਿਹੜਾ ਬੱਚੇ ਨੂੰ ਇੰਜੈਕਸ਼ਨ ਲਾਉਂਦਾ ਬੜਾ ਹਸਾ ਹਸਾ ਕੇ।
ਆਹੋ। ਆਹੋ।
ਕਹਿੰਦਾ ਪੰਜ ਸਾਲ ਤੱਕ ਬੱਚੇ ਦੀ ਰਾਖੀ ਰੱਖਣੀ ਪੈਂਦੀ ਪੂਰੀ।
ਹਮ, ਰੱਖਣੀ ਪੈਂਦੀ ਆ ਕਿ।
ਉਹ ਤੋਂ ਬਾਅਦ ਕਹਿੰਦਾ ਬੱਚੇ ਨੂੰ ਪਤਾ ਲੱਗਦਾ ਚੰਗੇ ਮਾੜੇ ਦਾ ਮਾੜਾ, ਨਹੀਂ ਤੇ ਇਹਨਾਂ ਨੂੰ ਨਹੀਂ ਪਤਾ ਹੁੰਦਾ।
ਇਹਨੂੰ ਸਮਝ ਨਹੀਂ ਨਾ ਅਜੇ ਹੈਗੀ।
ਹੂੰ
ਆਹੋ, ਤੇ ਜਦੋਂ ਤੁਰਨ ਡੈ ਪਿਆ ਇਹਨੂੰ ਕੀ ਪਤਾ ਕਿੱਧਰ ਨੂੰ ਜਾਣਾ, ਕੀ ਕਰਨਾ ਹੈ, ਤੇ ਨਿਆਣੇ ਹੀ ਆ ਜਿੱਥੇ ਮਰਜ਼ੀ।
ਕਿੱਧਰ ਨੂੰ ਜਾਣਾ ਵਾ। ਹਾਂ, ਆ ਸਮਰੀਤ ਸਾਡੀ ਮੈਂ ਨੀ ਬੜੀ ਦੂਰ ਚਲ ਗਈ ਸੀ ਇੱਕ ਵਾਰ, ਜੋਦੇ ਦੇ ਮਗਰ ਚਲ ਗਈ ਤੇ ਲੱਭਦੇ ਫਿਰੀਏ ਤੇ ਫੇਰ ਨਹਿਰ ਤੋਂ ਫੜ ਕੇ ਲਿਆਂਦੀ ਕਿੱਡੀ ਦੂਰੋਂ।
ਆਹੋ, ਉਹ ਨਹਿਰ ਤੋਂ ਫੜ ਕੇ ਲਿਆਏ ਉਦੋਂ।
ਹੂੰ
ਹੁਣ ਆਇਆ ਕਿਸੇ ਦੇ ਮਗਰ ਚਲ ਗਈ ਆ ਤੇ ਫੇਰ ਆਹਾਂ ਉਹ ਲਿਆਇਆ ਫੜ ਕੇ।
ਹਮ, ਨਹੀਂ, ਉਹ ਸ਼ੈਲੀ ਦੇ ਡੈਡੀ ਆਏ ਸੀ। ਹਾਂ, ਉਹ ਫੜ
ਨਹੀਂ ਇੰਨੇ ਬੱਚੇ ਨੂੰ ਕੀਤਾ ਜਿੱਧਰ ਨੂੰ ਮੂੰਹ ਚੁੱਕਿਆ ਚਲ ਗਿਆ।
ਹੂੰ ਕਿਉਂਕਿ ਬੱਚਾ ਇੱਕ ਬਿਲਡਿੰਗ ਤੋਂ ਡਿੱਗਾ ਸੀ, ਤੀਜੀ ਬਿਲਡਿੰਗ ਤੋਂ, ਤੇ ਉਹਦੇ ਵਿੱਚ ਦੱਸਣ ਡਿਆ ਜਾਂਦਾ ਵੀ ਇੰਨੀ ਕੁ ਉਮਰ ਦੇ ਬੱਚਿਆਂ ਦਾ ਖਿਆਲ ਰੱਖਿਆ ਕਰੋ।
ਹੂੰ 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 ਆਹੀ ਮੈਂ ਤੈਨੂੰ ਦੱਸਦੀ ਆ ਵੀ ਇਹਦਾ ਆ ਅਜੇ ਤੱਕ ਅਸੀਂ ਇਹਦਾ ਗੁਰਵਰ ਦਾ ਧਿਆਨ ਰੱਖਦੇ ਆ ਤੇ
ਪੁੱਤ ਟੁੰਗੀ ਝੋਣੀ ਭੂਆ ਜੀ ਥੱਕ ਜਾਣੀ ਓ। ਉਹ ਤੁਹਾਡੇ ਵੱਲ ਵੇਖਣ ਡਿਆ।
ਹੂੰ
ਨਹੀਂ, ਗੁਰੂਵਾਰ ਉਹਦਾ ਇਹ ਵੀ ਸਿਆਣਾ ਵਾ, ਬਾਹਰ ਨਹੀਂ ਥੋੜੀ ਕਿਤੇ ਜਾਂਦਾ ਜਦੋਂ ਕੋਈ
ਸਾਰਿਆਂ ਦਾ ਧਿਆਨ ਦਿੱਤਾ ਹੁੰਦਾ। ਹੁਣ ਹੁਣ ਜਿਹਾ ਹੋ ਗਿਆ ਵਾ, ਨਹੀਂ ਤੇ ਅੱਗੇ ਅਸੀਂ ਧਿਆਨ ਨਹੀਂ ਰੱਖਣਾ ਇਹਦਾ।
ਹੂੰ ਤੇ ਉਹਦਾ ਧਿਆਨ ਵੇਲਾ ਇੱਧਰ ਨੂੰ ਹੀ ਆ।
ਹਾਂ, ਤੇਰੇ ਵੱਲ ਹੀ ਵੇਖਣ ਡਿਆ।
ਉਹ ਤੁਹਾਡੇ ਵੱਲ ਵੇਖੀ ਜਾਣ ਡਿਆ।
ਕੀ ਆ ਦੱਸੋ, ਗੱਲਬਾਤ ਕਰੋ ਕੋਈ, ਕਰ ਲੋ ਕਰ ਲੋ
ਚੱਲ ਗੁੱਗੂ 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 ਕਰ ਦੋ, ਗੁੱਗੂ ਗੁੱਗੂ ਕਰ ਦੋ।
ਕਰ ਦੋ ਗੱਲਾਂ ਬਾਤਾਂ।
ਲੈ ਗੁੱਗੂ ਗੁੱਗੂ ਕਰ ਦੋ, ਗੁੱਗੂ ਗੁੱਗੂ।
ਹਾਂ, ਉਹੀ ਕਰਨ ਡਿਆ ਪਿਆ ਈ। ਦੱਸੋ ਦੱਸੋ, ਕਰੋ ਗੱਲਾਂ ਬਾਤਾਂ।
ਚੁੱਕੋ ਆਣ ਕੇ ਜਿਹੜਾ ਕਵਾਏ ਚੁੱਕੋ।
ਚੁੱਕਣਾ ਨੀਗਾ।
ਹਾਂ ਹਾਂ ਦੱਸੋ ਕੀ ਕੀ।
ਆ ਵੇਖ ਲੱਕ ਵੀ ਲੱਕ ਵੀ ਚੁੱਕਦਾ, ਮੈਨੂੰ ਚੁੱਕੋ ਹੁਣ।
ਹਾਂ,
ਹੂੰ।
ਹੁਣ ਇਹੀ ਹੈ ਕਿ ਮੈਨੂੰ ਬੁਲਾ ਲਿਆ ਤੇ ਮੈਨੂੰ ਚੁੱਕੋ। ਇਹ ਵੀ ਇਹ ਵੀ ਹੁਣ ਛਾਲਾਂ ਵੱਜਦੀਆਂ। ਕਿੱਥੇ ਜਾਣਾ ਵਾ?
ਬਾਹਰ ਬੜੀ ਗਰਮੀ ਹੋ ਪੁੱਤ,
ਕਿੱਥੇ ਜਾਣਾ? ਘੁੰਮਣ ਜਾਣਾ ਵਾ? ਬਾਹਰ ਗਰਮੀ ਬੜੀ ਆ।
ਜੋ ਠੰਡਾ ਹੋਊ ਫਿਰ ਜਾਇਆ ਕਰਾਂਗੇ,
ਹਾਂ, ਅੱਜ ਵੀ ਸ਼ਾਮੀ ਜੀ ਕੱਢਿਆ ਪਰ
ਆਹੋ, ਗਰਮੀ ਬੜੀ ਬਾਹਰ।
ਫੇਰ ਖੇਡਣ ਜਾਇਆ ਕਰਾਂਗੇ, ਫੇਰ
ਫਿਰ ਵੀ ਗਰਮੀ ਬੜੀ ਹੈ।
ਹੂੰ
ਖੇਡਣ ਜਾਇਆ ਕਰਾਂਗੇ।
ਸੇਕ ਜਿਹਾ ਬੜਾ ਵੱਜਦਾ ਵਾ।
ਗਰਮੀ ਹੈ ਹੋਰ ਤਰ੍ਹਾਂ ਦੀ ਹੈ ਨਾ, ਭੜਾਸ ਜੀ ਵੱਜਦੀ ਜਿੱਦਾਂ।
ਭੜਾਸ ਜੀ ਵਾਲੀ।
ਹੂੰ
ਗਰਮੀ ਆਵਾ ਜਿਸ ਤਰ੍ਹਾਂ ਮੁੜਕਾ ਵੀ ਜਿਹੜਾ ਚਿਪ ਚਿਪਾ ਜਿਹਾ ਵਾ।
ਚਿਪ ਚਿਪਾ ਜਿਹਾ। ਆਹੋ ਆਹੋ, ਗਰਮੀ ਹੈ ਹੀ ਹੋਰ ਤਰ੍ਹਾਂ ਦੀ, ਉੱਦਾਂ ਟੈਂਪਰੇਚਰ ਇੰਨਾ ਨਹੀਂ ਹੈਗਾ,
ਹਾਂ,
ਹੂੰ।
ਪਰ ਗਰਮੀ ਜੀ ਲੱਗਦੀ ਜੇ।
ਇਹ ਆ ਇਹਨਾਂ ਦਿਨਾਂ ਦੀ ਜਿਹੜੀ ਗਰਮੀ ਹੁੰਦੀ ਹੈ ਇਦਾਂ ਦੀ ਹੁੰਦੀ ਹੈ।
ਝੋਨਿਆਂ ਦੇ ਪਾਣੀ ਦੀ ਭੜਾਸ ਸੀ ਉਹ।
ਹੂੰ ਹੂੰ
ਇਹ ਹੁਣ ਇੱਦਾਂ ਰਹਿਣੀ ਆ। ਆਹ ਮਹੀਨਾ ਸਾਉਣ ਕਦੋਂ ਆ?
ਵੈਸੇ ਇੱਕ ਗੱਲੋਂ
ਸਾਉਣ ਭਲਕੇ ਚੜ ਜਾਣਾ
ਭਲਕੇ?
ਭਲਕੇ
ਸੰਗਰਾਂਦ ਸਵੇਰੇ।
ਅੱਛਾ ਅੱਛਾ।
ਸਾਉਣ ਚ ਤਾਂ ਮੀਂਹ ਮੂੰਹ ਪੈ ਜਾਂਦੇ ਹੁੰਦੇ ਹਨਾ।
ਹੁਣ ਘੱਟ ਹੀ ਪੈਂਦੇ, ਹੁਣ ਕਿੱਥੇ ਸਾਉਣ ਸਾਣ ਇੱਕੋ ਜਿਹਾ ਹੀ ਹੋ ਗਿਆ ਸਾਰਾ।
ਅੱਗੇ ਆਖਣਾ ਸਾਉਣ ਦੀਆਂ ਝੜੀਆਂ।
ਹੁਣ ਦਰਖਤ ਵੱਢ ਹੀ ਜਾਣ ਡੇ ਲੋਕ, ਦਰਖਤਾਂ ਕਰਕੇ ਮੀਂਹ ਪੈਂਦੇ ਆ।
ਹੂੰ
ਦਰਖਤ ਰਹੇ ਨਹੀਂ ਤੇ ਮੀਂਹ ਹੁਣ ਪੈਂਦੇ ਨਹੀਂ। ਦਰਖਤ ਲਾਓ, ਉਹਦਾ ਸਾਰਿਆਂ ਨੂੰ ਚਾਹੀਦਾ ਇੱਕ ਇੱਕ ਦਰਖਤ ਲਾਉਣਾ।
ਹੂੰ ਹੂੰ
ਜਿੰਨੇ ਘਰ ਦੇ ਜੀਅ ਓਨੇ ਦਰਖਤ ਲਾਓ।
ਆ ਸੋਨੂੰ, ਆ ਦੋਵਾਂ ਤਿੰਨਾਂ ਥਾਵਾਂ ਦੇ ਉੱਤੇ ਲੰਗਰ ਲੱਗੇ ਸੀ ਰੁੱਖਾਂ ਦੇ।
ਲਾਉਂਦਾ ਕੋਈ ਵੀ ਨਹੀਂ, ਵੱਢੀ ਜਾਂਦੇ।
ਹਾਂ ਤੇ ਹੋਰ ਇਹ ਭੂਆ ਕਿ ਜੇ ਇੱਦਾਂ ਰਿਹਾ ਨਾ ਤੇ ਕਈ ਕਈ ਦਿਨ ਇੱਦਾਂ ਦਾ ਆ ਜਾਣਾ ਵਾ ਵੀ ਸਾਹ ਵੀ ਮੁੱਲ ਹੀ ਲੈਣਾ ਪੈਣਾ।
ਹਾਂ, ਤੇ ਉਹੀ ਆ ਕਿ ਇਹੋ ਹੀ ਆਕਸੀਜਨ ਦਿੰਦੇ ਆ।
ਆਹ ਕਰੋਨਾ 'ਚ ਵੇਖਿਆ ਸਿਲੰਡਰ ਲੈਣੇ ਪੈਂਦੇ ਸੀ ਨਾ ਮੁੱਲ, ਉਹ ਹਾਲ ਹੋ ਜਾਣਾ।
ਹੂੰ ਉਹ ਤੈਨੂੰ ਦੱਸਣ ਡਈ ਆ ਵੀ ਆਹ ਰੁੱਖ ਜਿਹੜੇ ਆ ਇਹ ਆਕਸੀਜਨ ਦਿੰਦੇ ਬੰਦੇ ਨੂੰ।
ਆਹੋ, ਤੇ ਅਸੀਂ ਆਪਣੇ ਲਾਲਚ ਨੂੰ ਰੁੱਖ ਵੱਢੀ ਜਾਣ ਡਏ ਆ।
ਵੱਢੀ ਜਾਂਦੇ ਭੂਬੂ ਹੋਣ ਡਿਆ ਵਾ।
ਇਹ ਸਾਡੇ ਵਾਸਤੇ ਸਾਡੇ ਵਾਸਤੇ ਹੀ ਇਹ ਔਖਾ ਹੋਣਾ ਕੰਮ।
ਹਾਂ,
ਅਸੀਂ ਅਜੇ ਨਹੀਂ ਨਾ ਸੋਚਦੇ।
ਲੈ ਵੇ ਕਿੰਨੇ ਠੰਡੇ ਆ ਨੀ।
ਹਾਂ, ਉਹ ਰੱਖਦਾ ਤੇ ਉੱਤੇ ਲੀੜਾ ਹੈ ਨਹੀਂ, ਝੱਟ ਹੀ ਲਾਈ ਜਾਂਦਾ ਤੇ।
ਸੁਮਨ, ਤੂੰ ਕੋਈ ਗੱਲਬਾਤ ਕਰਨੀ ਚਾਹਵੇਂਗੀ?
ਗੱਲਬਾਤ ਬਸ ਵਧੀਆ।
ਹੂੰ
ਮੈਂ ਗੱਲਬਾਤ ਕਾਹਦੀ ਸੁਣਾਵਾਂ?
ਹੂੰ।
ਕੋਈ ਸੁਣਾ, ਵਾਂਢੇ ਗਈ, ਨਨਾਣ ਕੋ ਗਈ, ਪੇਕੇ ਗਈ, ਮਿਸ ਕੀਤਾ ਕੀ ਕੀਤਾ ਦੱਸ।
ਮਿਸ ਕੀਤਾ
ਤੈਨੂੰ ਕਿਸੇ ਨੇ ਮਿਸ ਕੀਤਾ?
ਤੈਨੂੰ ਸਾਡਾ ਤੇ ਪਤਾ ਨਹੀਂ ਆਹ ਕਰਦਾ ਹੋਣਾ ਤੈਨੂੰ ਮਿਸ, ਵੀ ਉਹ ਉੱਚੀ ਜਿਹੀ ਆਵਾਜ਼ ਵਾਲੀ ਬੀਬੀ ਨਹੀਂ ਪਤਾ ਨਹੀਂ ਲੱਭਦੀ ਕਿੱਥੇ ਗਈ।
ਆਹੋ।
ਉੱਚੀ ਬੋਲਦੀ ਉਹ ਬੀਬੀ, ਪਤਾ ਨੀ ਮੇਰੀ ਕਿੱਥੇ ਆ, ਹੈ ਬੀਬੀ ਕਿੱਥੇ ਲੈ ਗਈ ਆ?
ਇੱਕ ਭੂਆ ਉੱਚੀ ਬੋਲਦੀ ਹੈ, ਇੱਕ ਦੀਦੀ ਉੱਚੀ ਬੋਲਦੀ ਹੈ ਨਾ।
ਹੂੰ।
ਸਾਨੂੰ ਨੀ ਕੁਛ ਕੁਛ ਆਉਂਦਾ। ਆਹੋ, ਕੰਨ ਲੱਗੇ ਨਾ ਸਮਝ ਲੱਗੇ ਨਾ ਹੋਰ ਕੁਸਰ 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 ਕੁਚੜ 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 ਕੁਚੜ, ਸਾਨੂੰ ਨੀ ਆਉਂਦਾ ਕੁਚੜ ਕੁਚੜ।
ਉਹਦਾ ਉਹਦਾ ਧਿਆਨ ਵੇਲਾ ਮੇਰੇ 'ਚ ਹੀ ਓ।
ਉਹ ਬਾਰ ਬਾਰ ਲਿਆਉਂਦਾ ਹੀ ਤੁਹਾਡੇ ਵੱਲ ਨੂੰ।
ਆਹ, ਨਹੀਂ ਜਾਣਾ ਉਧਰ ਵੇਖਣਾ ਗੰਦੇ ਜੇ ਵੱਲ, ਗੰਦੇ ਪਾਪਾ ਵੱਲ ਨਹੀਂ ਵੇਖਣਾ।
ਹੂੰ।
ਪਾਪਾ ਕੋ ਜਾਣਾ, ਪਾਪਾ ਕੋ, ਪਾਪਾ ਕੋ ਜਾਣਾ।
ਪਾਪਾ ਗੰਦਾ ਨਹੀਂ ਵੇਖਣਾ, ਪਾਪਾ ਵੱਲ ਪਾਪਾ ਕੋਕਦਾ ਨਹੀਂਗਾ। ਆਹੋ, ਮੁੜ ਮੁੜ ਕੇ ਉਹਦੇ ਵੱਲ ਜਾਂਦੀ ਬਿੱਲੀ ਜੀ ਹੈਗੀ ਆ ਮਾਓ
ਹੂੰ। ਹੂੰ।
ਸਿਰ ਵੇ ਕਿੱਦਾਂ ਵੱਜਦਾ ਈ।
ਜੀ ਨੀ ਮੜੀ ਗੋਂਗਲੂ ਜਿਹਾ ਨੀ, ਇਹ ਮੇਰਾ ਗੋਂਗਲੂ ਤੇ ਇਹ ਮੇਰਾ ਗੋਂਗਲੂ।
ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਬਹੁਤ ਬਹੁਤ ਧੰਨਵਾਦ, ਜਿੰਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।